ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ। ਅੱਜ ਦਾਸ ਵੱਲੋਂ ਜੋ ਇਹ ਪਵਿੱਤਰ ਅਸਥਾਨ ਦਾ ਮਾਡਲ ਤਿਆਰ ਕੀਤਾ ਗਿਆ ਹੈ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਦਾ ਮਾਡਲ ਤਿਆਰ ਕੀਤਾ ਗਿਆ ਹੈ, ਜੋ ਕਿ ਖਾਲਸਾ ਪ੍ਰਗਟ ਦਿਵਸ ਨੂੰ ਸਮਰਪਿਤ ਹੈ। ਇਸ ਪਵਿੱਤਰ ਦਿਹਾੜੇ ਤੇ 1699 ਦੀ ਵਿਸਾਖੀ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤਪਾਨ ਕਰਾਇਆ ਅਤੇ ਉਪਰੰਤ ਖੁਦ ਆਪ ਸੇਵਕ ਬਣ ਕੇ ਅੰਮ੍ਰਿਤਪਾਨ ਕੀਤਾ। ਅੱਜ ਸਮੁੱਚੀ ਲੋਕਾਈ ਨੂੰ ਜਿੱਥੇ ਦਾਸ ਇਹ ਮਾਡਲ ਬਣਾ ਕੇ ਲੱਖ ਲੱਖ ਵਧਾਈ ਦਿੰਦਾ ਹੈ, ਉਹਦੇ ਨਾਲ ਨਾਲ ਹੀ ਅਪੀਲ ਕਰਦਾ ਹਾਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਕਿ ਗੁਰੂ ਵਾਲੇ ਬਣੋ, ਅੰਮ੍ਰਿਤਪਾਨ ਕਰੋ, ਗੁਰੂ ਦੇ ਬਾਣੇ ਨਾਲ ਜੁੜੋ, ਬਾਣੀ ਨਾਲ ਜੁੜੋ। ਇਹ ਮਾਡਲ ਜੋ ਦਾਸ ਨੇ ਤਿਆਰ ਕੀਤਾ ਹੈ, ਤਕਰੀਬਨ 1.5 ਫੁੱਟ ਬਾਈ 1.5 ਫੁੱਟ ਸਾਈਜ਼ ਦਾ ਹੈ। ਫਾਈਬਰ, ਪਲਾਸਟਿਕ ਤੇ ਸੋਲਿਡ ਵੁੱਡ ਅਤੇ ਹੋਰ ਕੁਝ ਮਟੀਰੀਅਲ ਤਿਆਰ ਕਰਕੇ ਇਹ ਮਾਡਲ ਤਿਆਰ ਕੀਤਾ ਗਿਆ ਹੈ। ਇਹ ਬਣਾਉਣ ਦੇ ਵਿੱਚ ਤਕਰੀਬਨ ਮੈਨੂੰ 1.5 ਮਹੀਨੇ ਦਾ ਸਮਾਂ ਲੱਗਾ। ਰੋਜ਼ 8-10 ਘੰਟੇ ਲਾ ਕੇ ਮਾਡਲ ਤਿਆਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਹੋਰ ਪੰਜਾਂ ਤਖਤਾਂ ਸਾਹਿਬਾਨਾਂ ਦੇ ਮਾਡਲ, 10 ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ ਵੀ ਦਾਸ ਵੱਲੋਂ ਤਿਆਰ ਕੀਤੇ ਗਏ ਨੇ। ਜੂਨ 1984 ਘੱਲੂਘਾਰੇ ਵਾਲਾ ਮਾਡਲ ਵੀ ਦਾਸ ਵੱਲੋਂ ਕਈ ਮੁਲਕਾਂ ਦੇ ਵਿੱਚ ਬਣਾ ਕੇ ਸੰਗਤਾਂ ਦੇ ਸਮਰਪਿਤ ਕੀਤੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ ਸਮਰਪਿਤ ਰਹੀਏ, ਇਸੇ ਤਰ੍ਹਾਂ ਕਾਰਜ ਕਰਦੇ ਰਹੀਏ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨਾਂ 'ਚ ਅਰਦਾਸ ਹੈ। ਅਖੀਰ ਦੇ ਵਿੱਚ ਫੇਰ ਸੁਨੇਹਾ ਹੈ ਸਮੁੱਚੀ ਸਿੱਖ ਕੌਮ ਨੂੰ ਕਿ ਗੁਰੂ ਵਾਲੇ ਬਣੀਏ, ਨਸ਼ਿਆਂ ਨੂੰ ਤਿਆਗੀਏ, ਪਤਿਤ ਪੁਣੇ ਨੂੰ ਤਿਆਗੀਏ ਅਤੇ ਗੁਰੂ ਦੇ ਉਪਦੇਸ਼ ਨੂੰ ਕਮਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।